BSF ਕੋਲੋਂ ਆਈ ਇਨਫੋਰਮੇਸ਼ਨ ਤੇ ਬੇਸ ਤੇ SSP ਸਰਦਸ ਦਿਨਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਕੱਕੜ ਥਾਣਾ ਲੋਪੋਕੇ ਦੇ ਘਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸੀ ਚ ਕਨਵਰਟ ਕਰ ਦਿੰਦੇ ਨੇ ਜਿਸ ਦੇ ਆਧਾਰ ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ ਇੰਡੀਅਨ ਕਰੰਸੀ ਦੇ ਮਿਲੇ ਜੋ ਕਾਊਂਟਿੰਗ ਮਸ਼ੀਨ ਮਨੀ ਕਾਊਂਟਿੰਗ ਮਸ਼ੀਨ ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਨੇ ਗਿਆ ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1 ਕਰੋੜ 97 ਲੱਖ 14650 ਰੁਪਏ ਜਿਹੜੇ ਹੈ ਬਣੇ ਸੀ ਜਿਨ੍ਹਾਂ ਨੂੰ ਕਸਟਡੀ ਪੁਲਿਸ ਚ ਲਿਆ ਗਿਆ ਤੇ ਇਹਨਾਂ ਦੇ ਪੈਸੇ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ ਉਸ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਸ ਤੋਂ ਇਲਾਵਾ ਇਹਨਾਂ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ ਤੇ ਵੀ ਅਲੱਗ-ਅਲੱਗ ਐਨਡੀਪੀਐਸ ਐਕਟ ਕੇਸ ਰਜਿਸਟਰਡ ਨੇ ਇੱਕ ਦਾ ਨਾਮ ਹੈ ਹਰਪੇਜ ਸਿੰਘ ਤੇ ਦੂਸਰੇ ਦਾ ਨਾਮ ਹੈ ਗੁਰਪੇਸ ਤੇ ਇਹਨਾਂ ਤੋਂ ਉਸ ਤੋਂ ਇਲਾਵਾ ਪੰਜ ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਜੀ ਸਰ ਕੀ ਪੈਸਾ ਆਇਆ ਕਿਥੋਂ ਦਾ ਇਹੀ ਡਰੱਗ ਮੰਨੀ ਹੈ ਜੀ ਜਿਹੜੀ ਇੱਧਰ ਡਰੱਗ ਆ ਜਾਂਦੀ ਹੈ ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ ਇਹ ਉਹ ਚੀਜ਼ ਹੈ। ਫਿਰ ਹਵਾਲਾ ਦੀ ਗੱਲ ਕੀਤੀ ਹਵਾਲਾ ਕਿਵੇਂ ਕਰਦੇ ਜੀ? ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰਾਂ ਨੂੰ ਪੈਸਾ ਦੇਣਾ ਹੁੰਦਾ ਹੈ ਇਹ ਉਹਨੂੰ ਪਹਿਲਾਂ ਆਪਣੇ ਡਰੱਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਟ੍ਰਾਂਸਫਰ ਕਰ ਦਿੰਦੇ ਸਰ ਸੇਲ ਹੀ ਕਿਸੇ ਸਾਰੇ ਇਹ ਜਿਹੜੀ ਇਹ ਤਾਂ ਕਮਜ਼ੋਰ ਉਹਨੂੰ ਕਿਸੇ ਸਰ ਇਹ ਦੇਖਣ ਤੇ ਬੜੇ بڑے ਘਰ ਦੇ ਲੱਗਦੇ ਆ بڑے ਲਿਖੇ ਵੀ ਨਹੀਂ ਲੱਗਦੇ ਇਹਨੇ ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ ਕਿੰਨੇ ਸਮਾਂ ਤੋਂ ਐਕਟਿਵ ਹੈਗੇ ਨੇ ਸੜੀ ਇਹ ਵੀ ਇਨਵੈਸਟੀਗੇਸ਼ਨ ਦਾ ਅਜੇ ਚੱਲ ਰਿਹਾ ਕਿਉਂਕਿ ਅਰੈਸਟ ਕੀਤੇ ਨੇ ਥੋੜੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਕਿਛ ਕਰ ਰਹੇ ਹਾਂ ਲੱਗਦਾ ਕਿ ਹੋਰ ਵੀ ਸਾਥੀ ਹੋਣਗੇ ਇਹਦੇ ਨਾਲ ਬਿਲਕੁਲ ਜੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਅਜੇ ਇਹਨਾਂ ਨੂੰ ਇਹਨਾਂ ਦਾ ਲੈ ਕੇ ਰਿਮਾਂਡ ਫਿਰ ਇਹਨਾਂ ਨੂੰ ਅਸੀਂ ਪੁੱਛਕਿਛ ਕਰਕੇ ਅਗਲੀਆਂ ਗੱਲਾਂ ਦੋਗਾਂ ਨਾਲ ਜਿਹੜੀਆਂ ਕਰਾਂਗੇ ਕਲੀਅਰ ਨਹੀਂ ਇਹ ਚੱਲ ਰਹੀ ਹੈ ਜੀ ਅਜੇ ਇਹਨਾਂ ਨੂੰ ਕਿੱਥੋਂ ਕਿੱਥੋਂ ਪੜੇ ਨੇ ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ ਉਹ ਪੁੱਛ ਕਿਸੇ ਚ ਜਵਾਬ ਕਾਉਗੇ ਕਲੀਅਰ ਦੋ ਬੇਟੇ ਕਿੰਨਾ ਦਿਲ ਚਿਰ ਤੋਂ ਹੁੰਦੇ ਰਹੇ ਹਾਂ ਜੀ ਦੋਨੋਂ ਬੇਟੇ ਤਰੀਕਾ ਨਾ ਉਹਨਾਂ ਦੇ ਵੀ ਐਡਵਰਟਾਈਜ਼ਰ ਹਾਂ ਹਾਂ ਉਹਨਾਂ ਦੇ ਚਾਰ ਇੱਕ ਤੇ ਚਾਰ ਕੇਸ ਰਜਿਸਟਰਡ ਹੈ ਇੱਕ ਤੇ ਇੱਕ ਕੇਸ ਹੈ ਇਹ ਪਾਕਿਸਤਾਨ ਵੀ ਜਾ ਕੇ ਆਏ ਨੇ ਜਾਂ ਕਿਸੇ ਨਾਲ ਨਹੀਂ ਇਹ ਗੱਲ ਹੈ ਜੇ ਕਲੀਅਰ ਨਹੀਂ ਹੋਣੀ ਸਰ ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਹੈ ਰਿਸਟਰ ਦਾ ਰੌਂਡ ਅਪ ਕੀਤਾ ਗਿਆ ਨਹੀਂ ਜੀ ਇਹਨਾਂ ਦੋਨੋਂ ਤੋਂ ਲਾ ਬੋਕ ਸਰੇ ਕਿਸਾਨ ਹੈਗੇ ਕਿ ਹੋਰ ਕੋਈ ਵੀ ਕਾਰੋਬਾਰ ਕਰਦੇ ਆ ਵਕਰੀ ਇਹ ਦੱਸਾਂਗੇ ਜੀ ਅਜੇ ਪੁੱਛ ਲਈ ਇਹਨਾਂ ਨੂੰ ਜੋ ਕੁਝ ਕਿਸੇ ਚਾਹੇਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ ਇਹਦੇ ਘਰੇ ਹੀ ਸਰੇ ਨਾਲ ਦੀ ਗੱਲ ਹੈ ਜੀ ਹਾਂ ਜੀ ਘਰੋਂ ਫੜਿਆ ਇਹਨਾਂ ਨੂੰ ਹਾਂ ਜੀ ਹਾਂ ਜੀ ਜਿਹੜਾ ਕੈਸ਼ ਕਿੱਥੇ ਕੋ ਕਰਕੇ ਰੱਖਿਆ ਸੀ ਸਰ ਘਰ ਵਿੱਚ ਇਹਨਾਂ ਨੇ ਇਹਨਾਂ ਦੇ ਤਿੰਨ ਬੈਗ ਸੀ ਜੀ ਅਲੱਗ-ਅਲੱਗ ਜਿਹਨਾਂ ਦੇ ਚਪਾਏ ਹੋਏ ਸੀਗਾ ਕੈਸ਼ ਤਿੰਨ ਮਿੰਟ ਠੀਕ ਹੈ ਜੇ ਸਰ ਹੋਰ ਕੁਝ ਇਹਨਾਂ ਤੋਂ ਕੋਈ ਦਸਤਾਵੇਜ਼ ਮਿਲੇ ਹੋਣ ਜਾਂ ਕੋਈ ਇਦਾਂ ਦੇ ਕੋਈ ਨਹੀਂ ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਸੇਅਰ ਕਰਾਂਗੇ ਤੁਹਾਡੇ ਨੂੰ ਮੋਬਾਈਲ ਜਾਂ ਲੈਪਟਾਪ ਮਿਲੇਗੀ ਉਹਨਾਂ ਚੋਂ ਇੱਕ ਇਹਨਾਂ ਤੋਂ ਪੰਜ ਮੋਬਾਈਲ ਨੇ ਇੱਕ ਲੈਪਟਾਪ ਹੈ ਜੀ ਉਹਨਾਂ ਦਾ ਕੋਈ ਇਨਫੋਰਮੇਸ਼ਨ ਮਿਲ ਗਈ ਹੈ ਜੀ ਉਹਨਾਂ ਚੋਂ ਇਨਫੋਰਮੇਸ਼ਨ ਉਹ ਭੇਜਾਂਗੇ ਜੀ ਉਹਨਾਂ ਤੋਂ ਕਰਾਂਗੇ ਕਲੀਅਰ ਹਾਂ ਜੀ ਕਿ ਡਿਫਾਇਨਮੈਂਟ ਜਿਹੜੀ ਆਤੀ ਹੈ ਕੋ ਡਰੋਨ ਇਸ ਤਰ੍ਹਾਂ ਕੋਈ ਕਵਲ ਨਹੀਂ ਆਇਆ ਨਹੀਂ ਡਰੋਨ ਵਗੈਰਾ ਨਹੀਂ ਕੋਈ ਕਵਲ ਸਰ ਕਿੰਨੇ ਵੇਲੇ ਗ੍ਰਿਫਤਾਰੀ ਹੋਈ ਹੈ ਤੀਜੀ ਜੋ ਗ੍ਰਿਫਤਾਰੀ ਕਿੰਨੇ ਵੇਲੇ ਪਈ ਹੈ ਜੀ ही फे न डिप्टी एस पी साहब ने सारी चीज़ें ब्रीफ कर दी हैं मैं ज़्यादा कुछ नहीं कहूँगा जो अठारह सौ बजे ऑपरेशन हुआ था ज्वाइंट और पुलिस ने हमारा बहुत सहयोग दिया और आखिर तक रात के तेईस सौ बजे तक जो भी कार्रवाई थी उसमें सारी मदद करी और पुलिस को जब भी हम बॉर्डर की बेल्ट में जो भी ऑपरेशन करते हैं जब भी इनको फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है बस थैंक डिप्टी एस पी साहब ने सारा बता दिया ये ऐसे ऐसे इंफॉर्मेशन थी उसके आधार पे ऑपरेशन तो किया तो गया ज्वाइंट तो उसमें ये अचीवमेंट हुआ है ये सबके सामने ठीक है जो कि एक करोड़ आपने बता दिया नाइन्टी सेवन लाख चौदह हज़ार और पाँच सौ कुछ रुपये तो ये मैंने बताया कि पुलिस हमारा हर जंग सहयोग करती है और जब भी हमारे बॉर्डर बेल्ट में ज्वाइंट नाके भी लग रहे हैं दोनों के रात के अंदर आप लोगों ने देखे भी हैं और हमारा काफ़ी अच्छा कोपरेशन है उसका ये जो अच्छा नहीं भी है अच्छा नतीजा है